ਜਿਨ੍ਹਾਂ ਨੂੰ ਮੈਨੂੰ ਲੱਗਦਾ ਕੋਈ 2 ਸਾਲ 4 ਸਾਲ ਦੇ ਬੱਚੇ ਤੋਂ ਲੈ ਕੇ ਤੇ 80 ਸਾਲ ਦੇ ਬਜ਼ੁਰਗ ਤੱਕ ਮੈਨੂੰ ਨਹੀਂ ਹੋਣਾ ਕਿ ਜਿਹੜਾ ਉਹਨਾਂ ਨੂੰ ਜਾਣਦਾ ਨਾ ਹੋਵੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਉਹਨਾਂ ਦੇ ਸਾਹਮਣੇ ਜੇ ਲਿਆਂਦਾ ਗਿਆ ਤਾਂ ਇਹ ਕਾਂਗਰਸ ਨੇ ਜਾਂ ਸਖਪਾਲ ਸਿੰਘ ਖਹਿਰਾ ਨੇ ਆਪ ਟਿਕਟ ਲੈ ਕੇ ਨਹੀਂ ਇੱਥੇ ਆਇਆ ਸਖਪਾਲ ਸਿੰਘ ਖਹਿਰਾ ਜਦੋਂ ਇਹਨਾਂ ਨੂੰ ਦਿੱਲੀ ਵਾਲੇ ਪਾਪੇ ਫੋਨ ਕਰਦੇ ਆ ਵੀ ਜਾਓ ਜਾ ਕੇ ਉਹ ਜਰਨੈਲਾਂ ਦੇ ਸਾਹਮਣੇ ਲੜੋ ਜਿਹੜੇ ਕੱਲ ਨੂੰ ਸਾਡੀਆਂ ਫੇਰ ਅੱਖਾਂ ਚੱਖਾਂ ਪਾ ਕੇ ਗੱਲ ਕਰਨਗੇ ਤਾ ਉਸੇ ਸਾਜਸ਼ਟੇ ਸਖਪਾਲ ਸਿੰਘ ਘਰੇ ਇਥੇ ਪਹੁੰਚਿਆ ਜੇ ਬੋਲੋ ਈਸੋ ਨਿਹਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਪੀਕਰ ਸਾਹਿਬ ਨੇ ਦੱਸਿਆ ਕਿ ਖੈਰਾ ਸਾਹਿਬ ਇਥੋਂ ਇਲੈਕਸ਼ਨ ਲੜ ਰਹੀ ਹੈ ਖੈਰਾ ਸਾਹਿਬ ਨੇ ਆਪਦਾ ਚਿਹਰਾ ਸਾਹਮਣੇ ਲਿਆਂਦਾ ਕਿ ਮੈਂ ਪੰਥਕ ਸਟੇਜਾਂ ਦਾ ਆਗੂ ਆ ਮੈਨੂੰ ਬੜਾ ਦਰਦ ਆ ਸਾਡੇ ਪੰਥ ਦੇ ਲਈ ਮੈਨੂੰ ਦਰਦ ਆ ਸਾਡੀ ਨੌਜਵਾਨੀ ਲਈ ਮੈਨੂੰ ਦਰਦ ਆ ਉਹਨਾਂ ਨੌਜਵਾਨਾਂ ਲਈ ਜਿਨ੍ਹਾਂ ਨੂੰ ਐਨਐਸਏ ਲਗਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ ਤਾਂ ਸਤਕਾਰਯੋਗ ਸਾਥੀਓ ਤੁਸੀਂ ਖੁਦ ਸੋਚੋ ਕਿ ਪਾਰਟੀ ਗਾਂਧੀ ਪਰਿਵਾਰ ਵੱਲੋਂ ਚਲਾਈ ਜਾ ਰਹੀ ਹੈ ਉਹੀ ਪਾਰਟੀ ਹੈ ਜਿਨ੍ਹਾਂ ਨੇ ਟੈਂਕ ਤੋਪ ਸਾਡੇ ਆਕਾਲ ਤੱਕ ਸਾਥ ਦੇ ਅੱਗੇ ਚੜਾਏ ਸਾਡਾ ਹਿਰਦਾ ਬਲੁੰਦ ਰਿਆ ਗਿਆ ਉਸੇ ਪਾਰਟੀ ਚ ਰਹਿੰਦੇ ਆ ਕਹਿੰਦੇ ਵੀ ਮੈਂ ਤੁਹਾਨੂੰ ਅਡ ਸਾਫ਼ ਦਵਾਉਣਾ ਤੇ ਜਦੋਂ ਸਾਡੇ ਪੰਥ ਦੇ ਜਰਨੈਲ ਜਿਨ੍ਹਾਂ ਨੂੰ ਮੈਨੂੰ ਲੱਗਦਾ ਕੋਈ 2 ਸਾਲ 4 ਸਾਲ ਦੇ ਬੱਚੇ ਤੋਂ ਲੈ ਕੇ ਤੇ 80 ਸਾਲ ਦੇ ਬਜ਼ੁਰਗ ਤੱਕ ਮੈਨੂੰ ਨਹੀਂ ਹੋਣਾ ਕਿ ਜਿਹੜਾ ਉਹਨਾਂ ਨੂੰ ਜਾਣਦਾ ਨਾ ਹੋਵੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਉਹਨਾਂ ਦੇ ਸਾਹਮਣੇ ਜੇ ਲਿਆਂਦਾ ਗਿਆ ਤਾਂ ਇਹ ਕਾਂਗਰਸ ਨੇ ਜਸਖਪਾਲ ਸਿੰਘ ਖਹਿਰ ਨੇ ਆਪ ਟਿਕਟ ਲੈ ਕੇ ਨਹੀਂ ਇੱਥੇ ਆਇਆ ਸਖਪਾਲ ਸਿੰਘ ਖਹਿਰਾ ਜਦੋਂ ਇਹਨਾਂ ਨੂੰ ਦਿੱਲੀ ਵਾਲੇ ਪਾਪੇ ਫੋਨ ਕਰਦੇ ਆਂ ਵੀ ਜਾਓ ਜਾ ਕੇ ਉਹ ਜਰਨੈਲਾਂ ਦੇ ਸਾਹਮਣੇ ਲੜੋ ਜਿਹੜੇ ਕੱਲ ਨੂੰ ਸਾਡੀਆਂ ਫੇਰ ਅੱਖਾਂ ਚੱਖਾਂ ਪਾ ਕੇ ਗੱਲ ਕਰਨਗੇ ਤਾਂ ਉਸੇ ਸਾਜਸ਼ਟੇ ਸੁਖਪਾਲ ਸਿੰਘ ਖੈਰਾ ਇੱਥੇ ਪਹੁੰਚਿਆ ਜੇ ਪੰਥ ਨਾਲ ਦਰਦ ਹੁੰਦਾ ਤਾਂ ਖੈਰਾ ਇਥੋਂ ਨਹੀਂ ਲੜਦਾ ਸੀ ਜੇ ਖੈਰਾ ਚੰਗਾ ਸੀ ਤਾਂ ਪੰਜਾਬ ਦੇ ਹੋਰ 12 ਲੋਕ ਸਭਾ ਹਲਕੇ ਸੀ ਕਹਿ ਰਹੇ ਨੇ ਇੱਕ ਹੋਰ ਇਲਜ਼ਾਮ ਲਗਾਇਆ ਖੈਰਾ ਕਹਿੰਦਾ ਕਿ ਸਿਮਰਨਜੀਤ ਸਿੰਘ ਮਾਨ ਆਰਐਸਐਸ ਦਾ ਬੰਦਾ ਹੈ ਪੀਜੇਪੀ ਦਾ ਬੰਦਾ ਤਾਂ ਖੈਰਾ ਸਾਹਿਬ ਇੱਕ ਜਵਾਬ ਸੁਣ ਲਿਓ ਜੇ ਸਿਮਰਨਜੀਤ ਸਿੰਘ ਮਾਨ ਆਰਐਸਐਸ ਦਾ ਬੰਦਾ ਹੁੰਦਾ ਬੀਜੇਪੀ ਦਾ ਬੰਦਾ ਹੁੰਦਾ ਤੇ ਇਲੈਕਸ਼ਨ ਲੜਨ ਦੀ ਲੋੜ ਹੀ ਨਹੀਂ ਪੈਣੀ ਸੀ ਕਿਸੇ ਮਰਜ਼ੀ ਪ੍ਰਦੇਸ਼ ਵੱਲੋਂ ਰਾਜ ਸਭਾ ਮੈਂਬਰ ਬਣ ਕੇ ਤੇ ਕੈਪਟਨ ਅਮਰਿੰਦਰ ਸਿੰਘ ਵਾਂਗੂੰ ਸੁਹਾਰੇ ਥੱਲੇ ਬਾਹ ਦੇ ਕੇ ਜਦੋਂ ਮਰਜ਼ੀ ਮਹਿਲਾਂ 'ਚ ਬੈਠ ਸਕਦਾ ਸੀ ਪਰ ਇਹ ਬਜ਼ੁਰਗ ਅੱਜ 78 ਸਾਲ ਦਾ ਹੋ ਕੇ ਸਾਡੇ ਨੌਜਵਾਨਾਂ ਦੀ ਸਾਡੇ ਬੱਚਿਆਂ ਦੇ ਭੁੱਖ ਲਈ ਸਾਡੇ ਬਜ਼ੁਰਗਾਂ ਦੇ ਭੁੱਖ ਲਈ ਅੱਜ ਪਿੰਡਾਂ ਦੇ ਵਿੱਚ ਜੇਠ ਮਹੀਨੇ ਦੀ ਕਰਕ ਦੀ ਧੁੱਪ ਦੇ ਵਿੱਚ ਵੋਟਾਂ ਮੰਗ ਰਿਆ ਤੇ ਸਾਡਾ ਵੀ ਫਰਜ਼ ਬਣਦਾ ਹੈ ਜਰਨੈਲ ਨੂੰ ਵੋਟ ਪਾਉਣ ਦਾ ਸਾਡਾ ਫਰਜ਼ ਬਣਦਾ ਤੇ ਜੇ ਆਪਾਂ ਦੂਜੀ ਗੱਲ ਕਰਦੀ ਹੈ ਨਾ ਝਾੜੂ ਵਾਲੀ ਝਾੜੂ ਵਾਲੇ ਬੀਬੀਆਂ ਦੱਸੋ ਕਿਸੇ ਦੇ ਖਾਤੇ ਦੇ ਵਿੱਚ ਰੁਪਈਆ ਪੈਣੇ ਹਜ਼ਾਰ ਪੈ ਗਿਆ ਜਿਹੜੀ ਬੀਬੀ ਦੇ ਖਾਤੇ 'ਚ ਹਜ਼ਾਰ ਰੁਪਈਆ ਪੈ ਗਿਆ ਮੈਨੂੰ ਦੋਵੇਂ ਬਾਹਾਂ ਇੱਕ ਵਾਰੀ ਖੜੀ ਕਰ ਦੇਵੇ ਮੇਰੀ ਭੈਣ ਪਿਆ ਕਿਸੇ ਦੇ ਹਾਸਾ ਹੀ ਆਉਂਦਾ ਇਹ ਸਾਰੇ ਹਾਸੇ ਵਾਲੇ ਹੀ ਐ ਇਹਨਾਂ ਦਾ ਤਾਂ ਮੁੱਖ ਮੰਤਰੀ ਹਾਸੇ ਵਾਲਾ ਦੂਜੇ ਪਾਸੇ ਇੱਕ ਲੋਕ ਸਭਾ ਹਲਕਾ ਫਰੀਦਕੋਟ ਤੋਂ ਹਾਸੇ ਵਾਲਾ ਢਲਤਾ ਇਹਨਾਂ ਨੇ ਹਸਾਉਣਾ ਹੀ ਐ ਐਦੂ ਵੱਡਾ ਕੰਮ ਕੋਈ ਨਹੀਂ ਇਹਨਾਂ ਦੇ ਵਸਦਾ ਹੈਗਾ ਔਰ ਜੇ ਗੱਲ ਇਹਨਾਂ ਤੋਂ ਪਹਿਲਾਂ ਦੀ ਕਰਦੀ ਐ ਕੈਪਟਨ ਅਮਰਿੰਦਰ ਸਿੰਘ ਦੀ ਉਹ ਅੱਜ ਭਾਜਪਾ ਚ ਐ ਪਹਿਲਾਂ ਕਾਂਗਰਸ ਚ ਸੀ ਜਾਂਦਾ ਜਾਂਦਾ ਉਹ ਵੀ ਸਾਡਾ ਕਿਤੇ ਨਾ ਕਿਤੇ ਬੜਾ ਵੱਡਾ ਨੁਕਸਾਨ ਕਰ ਗਿਆ ਬੀਬੀਓਏ ਗੱਲ ਨੂੰ ਦਿਲ ਦੇ ਨਾਲ ਆਇਓ ਸੋਚ ਸਮਝ ਕੇ ਵਿਚਾਰ ਕਰਿਓ ਬੱਸਾਂ ਦਾ ਕਿਰਾਇਆ ਫ੍ਰੀ ਕਰਤਾ ਸਾਡੀਆਂ ਭੈਣਾਂ ਦਾ ਇਹ ਸਰਕਾਰਾਂ ਚਾਹੁੰਦੀਆਂ ਕਿ ਇਹਨਾਂ ਭੈਣਾਂ ਨੂੰ ਕਿਸੇ ਕਿਤੇ ਨਾ ਲਾਇਆ ਜਾਵੇ ਕੋਈ ਇਹ ਸिलाई ਸੈਂਟਰ ਦਾ ਕੰਮ ਨਾ ਕਰ ਸਕਣ ਕੋਈ ਆਪਦਾ ਨਿੱਜੀ ਕੀਤਾ ਕਰਕੇ ਆਪਦੇ ਘਰ ਦੇ ਵਿੱਚ ਬਰਾਬਰ ਦਾ ਹੱਕ ਰੱਖ ਕੇ ਪੈਸੇ ਕਮਾ ਕੇ ਆਪਦੀ ਜ਼ਿੰਦਗੀ ਨਾਲ ਜਿਉ ਸਕਣ ਇਹਨਾਂ ਵਾਸਤੇ ਬੱਸਾਂ ਦਾ ਕਿਰਾਇਆ ਹੀ ਫ੍ਰੀ ਕਰ ਦਿਓ ਤੇ ਆਪੇ ਬੱਸਾਂ ਜੀ ਚਲਦੀਆਂ ਰਹਿਣਗੀਆਂ ਪੈਣਾ ਸਾਡੀਆਂ ਤੇ ਆਪੇ ਘਰਾਂ ਚੋਂ ਲੜਾਈ ਵਾਲਾ ਚੱਕਰ ਬਣੂਗਾ ਤੇ ਉਦੋਂ ਬਾਅਦ ਚ ਸਾਸਰੀ ਘੜ ਕੀ ਜਾਏ ਤੇ ਨਾਲੇ ਕਹਿ ਦੇਣਗੇ ਵੀ ਅਸੀਂ ਤੁਹਾਨੂੰ ਬਹੁਤ ਵੱਡਾ ਜਿਹੜਾ ਹੈਗਾ ਤੋਹਫਾ ਦਿੱਤਾ ਹਜੇ 1000 ਰੁਪਏ ਵਾਲੇ ਤੋਹਫੇ ਲਿਆਉਣਗੇ ਨਹੀਂ ਅਸੀਂ ਇਹ ਤੋਹਫੇ ਨਹੀਂ ਲੈਣੇ ਅਸਾ ਸਾਨੂੰ ਇਹ ਫ੍ਰੀ ਵਾਲਾ ਫੰਡ ਨਹੀਂ ਚਾਹੀਦਾ ਸਾਨੂੰ ਇਹ ਨਹੀਂ ਚਾਹੀਦਾ ਕਿ ਹਾਂਜੀ ਸਾਨੂੰ ਉਹ ਫ੍ਰੀ ਦੇ ਦਿਓ ਅਰੇ ਚਾਕਲੇਟ ਵੰਡ ਦਿਓ ਕਦੇ 1000 ਰੁਪਏ ਵੰਡ ਦਿਓ ਕਦੇ ਆ ਬੱਸਾਂ ਦਾ ਕਾਜ ਆ ਫ੍ਰੀ ਕਰ ਦਿਓ ਹਾਂ ਸਾਨੂੰ ਚਾਹੀਦਾ ਸਾਨੂੰ ਪੜ੍ਹਾਈ ਚਾਹੀਦੀ ਹੈ ਮੁਫਤ ਹੈ ਕਿਸੇ ਕੋਈ ਨੇੜੇ ਤੇਰੇ ਯੂਨੀਵਰਸਿਟੀ ਜਿਹੜੀ ਕਹਿੰਦੀ ਹੋਵੇ ਵੀ ਆਓ ਤੁਸੀਂ ਤੇ ਅਸੀਂ ਤੁਹਾਨੂੰ ਆਈਟੀ ਦੀ ਟ੍ਰੇਨਿੰਗ ਦਿੰਨੇ ਆ ਹੈ ਕੋਈ ਇਹੋ ਜਿਹਾ ਹਸਪੀਟਲ ਜਿਹੜਾ ਕਹੇ ਵੀ ਆਓ ਭਾਈ ਇਹ ਤੋਂ ਦਵਾਈ ਵੀ ਫ੍ਰੀ ਹੈ ਇੱਥੇ ਇਲਾਜ ਵੀ ਫ੍ਰੀ ਹੈ ਇੱਥੋਂ ਐਂਬੂਲੈਂਸ ਵੀ ਫ੍ਰੀ ਹੈ ਜੇ ਰਾਤ ਨੂੰ 1:30 ਵਜੇ ਦੇ ਕਰੀਬ ਹੀ ਜੇ ਬਜ਼ੁਰਗ ਨੂੰ ਕੋਈ ਫਾਫਟ ਆਉਂਦੀ ਹੈ ਤਾਂ ਰਾਤ ਨੂੰ ਉਹਨਾਂ ਦੇ ਘਰੋਂ ਚੱਕ ਲੈ ਜਾਣ ਵਾਸਤੇ ਡਾਕਟਰ ਪਲੱਸ ਐਂਬੂਲੈਂਸ ਵੀ ਫ੍ਰੀ ਹੈ ਹੈ ਕਿਤੇ ਕੁਝ ਨਹੀਂ ਹੈ ਇਹਨਾਂ ਦੀਆਂ ਗੱਲਾਂ ਹੀ ਐ ਅਸੀਂ ਕਿਸੇ ਵੀ ਫਰੀ ਵਾਲੇ ਪਾਸੇ ਨਹੀਂ ਤੁਰਨਾ ਅਸੀਂ ਚਰਨੇਲਾਂ ਦੀ ਕੌਮਾਂ ਤੇ ਸਾਡੇ ਲਗਭਗ 13 ਐਮਪੀ ਖੜੇ ਐ ਇੱਥੇ ਸਾਨੂੰ 1 2 5 10 10 13 ਚ ਉਧਾ ਕੇ ਭੇਜਨੇ ਪੈਣਗੇ ਇਥੋਂ ਤਾਂ ਜੋ ਅਸੀਂ ਆਪਦੀ ਜਿਹੜੀ ਆਵਾਜ਼ ਆ ਉਹ ਵੀ ਬੰਦ ਕਰ ਸਕੀਏ ਔਰ ਸਭ ਤੋਂ ਵੱਡੀ ਗੱਲ ਹੈ ਤੁਸੀਂ ਬੜੇ ਮਾਣ ਵਾਲਿਓ ਬੜੀ ਬਖੂਬੀ ਸ਼ਖਸੀਅਤ ਹੈ ਤੁਹਾਡੀ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਹਲਕਾ ਮਲੇਰਕੋਟਲੀ ਵਾਲਿਓ ਤੁਸੀਂ ਸਭ ਤੋਂ ਵੱਧ ਲੀਡ ਦਿੰਨੇ ਹੋ ਤੇ ਮੈਂ ਆਸ ਕਰਦਾ ਐਸੀ ਫੇਰ ਤੁਸੀਂ ਲੀਡ ਦਿਵਾਉਂਗੇ ਔਰ ਜੇ ਆਪਾਂ ਇਸ ਤੋਂ ਬਾਅਦ ਗੱਲ ਕਰ ਲਈਏ ਭਗਵੰਤ ਸਿੰਘ ਮਾਨ ਤੇ ਬੀਬੀ ਐਮਐਸਪੀ ਕਿਸਾਨੀ ਦਰਗਾ ਲੱਗਿਆ ਸੀ ਬਜ਼ੁਰਗ ਵੀ ਸ਼ਹੀਦ ਹੋਏ ਕਿਸਾਨੀ ਧਰਨੇ ਦੇ ਵਿੱਚ ਨੌਜਵਾਨ ਜ਼ਹੀਰ ਹੋਏ ਤੇ ਇਹਨਾਂ ਦੇ ਅੱਜ ਦੇ ਜਿਹੜੇ ਮੌਜੂਦਾ ਮੰਤਰੀ ਹਨ ਮੋਹ ਗਗਨਮਾਲ ਉਹਨਾਂ ਨੇ ਕਿਹਾ ਸੀਗੇ 5 ਮਿੰਟ ਚ 5 ਮਿੰਟ ਚ ਚੁੱਕ ਚੁਟਕੀਆਂ ਮਾਰ ਕੇ ਕਹਿੰਦੇ ਸੀ 5 ਮਿੰਟ ਚ ਐਮਐਸਪੀ ਦੇ ਦਿਆਂਗੇ ਤੇ ਕੀ ਜਦੋਂ ਸਾਡੇ ਨੌਜਵਾਨ ਨੌਜਵਾਨਾਂ ਨੂੰ ਬਾਡੋ ਤੋਂ ਪੰਜਾਬ ਦੇ ਵਿੱਚੋਂ ਖਿੱਚ ਕੇ ਹਰਿਆਣਾ ਦੀ ਫੋਰਸਰ ਜਾਂਦੀ ਰਹੀ ਕੀ ਭਗਵਾਨ ਸਿੰਘ ਬਾਡੋ ਦਾ ਸੁੱਤਾ ਸੀ ਕੀ ਐਮਐਸਪੀ ਵਾਲੀ ਬੀਬੀ ਉਸ ਟਾਈਮ ਸੁੱਤੀ ਪਈ ਸੀ ਸਾਡੇ ਨੌਜਵਾਨ ਦੇ ਅੱਖਾਂ ਚੋਂ ਗੋਲੀਆਂ ਪਾਰ ਕਰਕੇ ਪੜਪੜੀਆਂ ਸਾਨੀ ਕਰਦੀਆਂ ਕੀ ਐਮਐਸਬੀ ਵਾਲੀ ਬੀਬੀ ਨੂੰ ਉਦੋਂ ਆਪਦੇ ਬਿਆਨ ਯਾਦ ਨਹੀਂ ਆਏ ਉਸ ਬੀਬੀ ਨੂੰ ਬਿਆਨ ਯਾਦ ਨਹੀਂ ਆਏ ਬੀਤੇ ਕੱਲ ਡਰਾਮਾ ਕੀਤਾ ਭਗਵਾਨ ਸਨਮਾਨ ਨੇ ਬੀਤੇ ਕੱਲ ਡਰਾਮਾ ਕੀਤਾ ਇੱਕ ਜਣ ਦਿੱਲੀ ਕੀਤਾ ਕਹਿੰਦਾ ਮੇਰੀ ਅੱਖਾਂ ਚ ਪਾਣੀ ਆ ਗਿਆ ਅਸੀਂ ਸੋਚਿਆ ਖੋਰੇ ਕਿਹੜਾ ਪਾਣੀ ਆ ਗਿਆ ਕਿਹੜਾ ਵਿਰਾਗ ਜਾਗ ਪਿਆ ਆਂਦਾ ਜਦੋਂ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਰੱਖਦੇ ਐ ਤਾਂ ਮੇਰਾ ਜਿਹੜਾ ਹਿਰਦਾ ਉਲੁੰਧਰਿਆ ਜਾਂਦਾ ਉਹ ਪਤੰਦਰਾ ਜੇ ਤੂੰ ਉਹ ਲਾਲੇ ਦੇ ਮਗਰ ਲੱਕੇ ਹੀ ਸਰਕਾਰ ਚਲਾਉਣੀ ਸੀ ਤੇ ਸਾਨੂੰ ਆਂਦਾਪ ਕਿਉਂ ਵਿਖਾਇਆ ਸਾਨੂੰ ਕਿਉਂ ਵੱਡੇ ਸੁਪਨੇ ਵਿਖਾਏ ਅਸੀਂ ਤੈਨੂੰ ਬਾਦਲ ਦਰਿਆ ਤੋਂ ਪਾਸੇ ਹੋ ਕੇ ਇੰਦਰਾ ਤੋਂ ਪਾਸੇ ਹੋ ਕੇ ਤੈਨੂੰ ਚੁਣ ਕੇ ਭੇਜਿਆ ਵੀ ਤੂੰ ਸਾਡਾ ਸਕਾ ਹੋਏਗਾ ਪਰ ਤੂੰ ਵੀ ਦਿੱਲੀ ਦਾ ਦੱਲਾ ਬਣ ਕੇ ਬੈਠ ਗਿਆ ਪੱਬ ਜ਼ੁਰਗ ਭੈਣੋ ਤੇ ਸਤਕਾਰਯੋਗ ਸਾਥੀਓ ਨੌਜਵਾਨ ਭਾਈਓ ਅੱਜ ਜੇ ਸਭ ਤੋਂ ਵੱਧ ਨਸ਼ਾ ਪੰਜਾਬ ਦੇ ਵਿੱਚ ਆਉਂਦਾ ਇਹ ਕੋਈ ਬਾਰਡਰੋਂ ਤੋਂ ਪਾਰ ਨਹੀਂ ਆਉਂਦਾ ਕਹਿੰਦੇ ਪਾਕਿਸਤਾਨੋਂ ਆਉਂਦਾ ਕੋਈ ਆਂਦਾ ਬੰਗਲਾਦੇਸ਼ੋਂ ਆਉਂਦਾ ਕੋਈ ਆਉਂਦਾ ਫਲੰਡਰ ਇਕਸਤਾਨ ਤੋਂ ਆਉਂਦਾ ਕਿੱਥੋਂ ਨਹੀਂ ਆਉਂਦਾ ਸਾਰਾ ਨਸ਼ਾ ਦਿੱਲੀ ਦੇ ਵਿੱਚ ਮੰਦਾ ਆਂਕੜੇ ਕੱਢ ਲਿਓ ਆਂਕੜੇ ਜਿੰਨਾ ਨਸ਼ਾ ਅੱਜ ਦੇ ਪੰਜਾਬ ਦੇ ਵਿੱਚ ਆ ਤੇ ਇਸ ਤੋਂ ਡਬਲ ਨਸ਼ਾ ਅੰਕੜਿਆਂ ਦੇ ਵਿੱਚ ਦਿੱਲੀ ਦੇ ਵਿੱਚ ਹੈ ਦਿੱਲੀ ਇੱਕ ਯੂਟੀ ਹੈ ਤੇ ਯੂਟੀ ਇੱਕ ਅਜੇ ਹੀ ਹੁੰਦੀ ਹੈ ਜਿਹੜੀ ਪੁਲਿਸ ਦੇ ਵਿੱਚ ਪ੍ਰਸ਼ਾਸਨ ਦੇ ਵਿੱਚ ਸਭ ਤੋਂ ਸਟਰੌਂਗ ਹੁੰਦੀ ਹੈ ਕਿਉਂ ਫਿਰ ਦਿੱਲੀ ਦੇ ਵਿੱਚ ਕੇਦਰੀਵਾਲ ਅੱਜ ਹੋਵੇ ਨਸ਼ਾ ਚਲਾ ਰਿਹਾ ਕਹਿੰਦੇ ਆ ਵੀ ਫਲਾਣੇ ਤੋਂ ਕਿਲੋ ਭੁੱਕੀ ਵੇਚਣ ਵਾਲਾ ਫੜਿਆ ਗਿਆ। ਫਲਾਣੇ ਤੋਂ 80 ਗੋਲੀਆਂ ਲੈ ਕੇ ਜਾਂਦਾ ਨੌਜਵਾਨ ਫੜਿਆ ਗਿਆ। ਫਲਾਣੇ ਤੋਂ ਅੱਧਾ ਕਿਲੋ ਫੀਮ ਵਾਲਾ ਫੜਿਆ ਗਿਆ। ਉਹ ਯਾਰ ਤੁਹਾਡੇ ਤੋਂ ਉਹ ਕਿਉਂ ਨਹੀਂ ਫੜੇ ਜਾਂਦੇ ਜਿਹੜੇ ਚਟਾ ਲੈ ਕੇ ਆਉਂਦੇ ਆ ਟਰੱਕਾਂ ਦੇ ਟਰੱਕ ਭਰ ਕੇ ਦਿੱਲੀੋਂ ਪੰਜਾਬ ਦੇ ਵਿੱਚ ਚਟੇ ਦੇ ਆਉਂਦੇ ਆ ਜਿਹਨੂੰ ਖਾ ਕੇ ਨੌਜਵਾਨ ਨਸ਼ੇ ਤੇ ਲੱਗਦੇ ਆ ਉਸ ਤੋਂ ਬਾਅਦ ਮਾਪੇ ਬਣਾ ਲੜਾਈਆਂ ਕਰਦੇ ਆ ਚੰਗੇ ਘਰਾਂ ਦੇ ਨੌਜਵਾਨ ਨੌਜਵਾਨ ਚੰਗੇ ਘਰਾਂ ਦੇ ਅੱਜ ਉਹਨਾਂ ਦੇ ਮਾਪੇ ਦੇ ਹਾਲ ਦੇਖੋ ਉਹ ਕਹਿੰਦੇ ਸੱਚੇ ਪਾਸ਼ਾ ਸਰਕਾਰਾਂ ਨੂੰ ਕਹਿੰਦੇ ਵੀ ਸੱਚੇ ਪਾਸ਼ਾ ਜਿਹੜਾ ਇਹ ਨਸ਼ਾ ਅੱਜ ਸਾਡੇ ਧੀਆਂ ਪੁੱਤਾਂ ਨੂੰ ਲੱਗਿਆ ਕਾਸ਼ ਇਹ ਜਾ ਕੇ ਕਿਸੇ ਉਹਨਾਂ ਲੀਡਰਾਂ ਨੂੰ ਲੀਡਰਾਂ ਦੇ ਜਵਾਖਾਂ ਨੂੰ ਲੱਗੇ ਜਿਨ੍ਹਾਂ ਨੇ ਸਾਨੂੰ ਸਿਰਿਆਂ ਦੇ ਰਾਹ ਤੋੜਿਆ ਅੱਜ ਸਾਰੀ ਨੌਜਵਾਨੀ ਸਾਰੀ ਨੌਜਵਾਨੀ ਜੇ ਗੱਲ ਕਰਦੇ ਆ ਜਹਾਜ਼ਾਂ ਦੇ ਜਹਾਜ਼ ਪਰ ਪਰ ਕੇ ਜਹਾਜ਼ਾਂ ਦੀ ਜੇ ਕੈਨੇਡਾ ਦੀ ਟਿਕਟ ਲੈਣੀ ਹੋਵੇ ਉਹ 35000 ਵਾਲੀ ਟਿਕਟ ਅੱਜ 1 ਲੱਖ 35000 ਜਣੀ ਮਿਲਦੀ 170000 ਰੁਪਏ ਦੀ ਟਿਕਟਾ ਜੇ ਕੈਨੇਡਾ ਨੂੰ ਜਾਣਾ ਹੈ ਤੇ ਜਾਂਦਾ ਕੌਣ ਹੈ ਘਰ ਦਾ ਨੌਜਵਾਨ ਘਰ ਦਾ ਚਿਰਾਗ ਘਰ ਦਾ ਫਿਊਚਰ ਜਿਹੜੇ ਸਾਡੇ ਪਿੰਡ ਦਾ ਫਿਊਚਰ ਸੈੱਟ ਕਰਨਾ ਹੁੰਦਾ ਹੈ ਇੱਕ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੁੰਦਾ ਜਿਹੜੇ ਬੱਚਿਆਂ ਨੇ ਇੱਥੇ ਐਨਡੀਬੀਐਸਵੀ ਕੀਤੀ ਹੈ ਕਿਸੇ ਨੇ ਨਰਸਿੰਗ ਕੀਤੀ ਹੈ ਕਿਸੇ ਨੇ ਕੋਈ ਚਾਹੇ ਦੰਦਾਂ ਦੀ ਕੋਈ ਡਿਗਰੀ ਕੀਤੀ ਹੈ ਚਾਹੇ ਕੋਈ ਆਈਟੀ ਦੇ ਵਿੱਚ ਡਿਗਰੀ ਕੀਤੀ ਹੈ ਉਹ ਨੌਜਵਾਨ ਪੰਜਾਬ ਦੇ ਵਿੱਚ ਭੁੱਖਣੀ ਭਾਲਦਾ ਨਾਈ ਉਹਨਾਂ ਦੇ ਮਾਪੇ ਕਹਿੰਦੇ ਆ ਵੀ ਤੁਸੀਂ ਪੰਜਾਬ ਚ ਰੋ ਕਿਉਂ ਉਹ ਮਾਪੇ ਡਰਦੇ ਐ ਕਿ ਤੇ ਦੀਪ ਸਿੱਧੂ ਤਰ੍ਹਾਂ ਸਿੱਧੂ ਮੂਸੇ ਵਾਲੇ ਤਰ੍ਹਾਂ ਜਾਓ ਖਿਡਾਰੀ ਨੰਗਲੰਬੀਆਂ ਤਰ੍ਹਾਂ ਉਹਨਾਂ ਖਿਡਾਰੀਆਂ ਦੇ ਤਰ੍ਹਾਂ ਕਿ ਤੇ ਖੇਡਦੇ ਨੂੰ ਗਰਾਊਂਡ ਦੇ ਵਿੱਚ ਛਾਤੀ 'ਚ ਗੋਲੀਆਂ ਮਾਰ ਕੇ ਭੁੰਨ ਕੇ ਗਰਾਊਂਡ ਦੇ ਵਿੱਚ ਨਾ ਮੁੱਦਾ ਕਰ ਦਿੱਤਾ ਜਾਵੇ ਉਹ ਆਂਦੇ ਆ ਕੋਈ ਨਹੀਂ 10 ਸਾਲ ਤੇਰੀ ਵੇਟ ਕਰ ਲਾਂਗੇ 15 ਸਾਲ ਜਵਾਨਾ ਤੇਰੀ ਵੇਟ ਕਰ ਲਾਂਗੇ ਪਰ ਇੱਥੋਂ ਨਿਕਲ ਇੱਥੋਂ ਨਿਕਲ ਪੰਜਾਬ ਤੋਂ ਨਿਕਲ ਇੰਡੀਆ ਤੋਂ ਨਿਕਲ ਤੇ ਫੇਰ ਸਾਨੂੰ ਸੋਚਣ ਵਾਲੀ ਲੋੜ ਇਹ ਹੈ ਵੀ ਦੱਸੋ ਕੀ ਅਸੀਂ ਇੱਥੋਂ ਦਾ ਜਿਹੜਾ ਸਾਡੇ ਤੋਂ ਵੱਡਾ ਸਾਡੇ ਕੋਲ ਮੁੱਢਲਾ ਹੱਕ ਹੈ ਵੋਟ ਪਾਉਣ ਦਾ ਅਸੀਂ ਕਿਹਨੂੰ ਦੇਣਾ ਹੈ ਭਾਜਪਾ ਨੂੰ ਦੇਣਾ ਹੈ ਕਾਂਗਰਸ ਨੂੰ ਦੇਣਾ ਹੈ ਜੇ ਗੱਲ ਕਾਂਗਰਸ ਦੀ ਕਰੀਏ ਅਸੀਂ ਭਲੀ ਭਾਂਤ ਜਾਣੂ ਆ ਕਿ ਕਾਂਗਰਸ ਦੇ ਜਿਹੜੇ ਆਹ ਆ ਲੀਡਰ ਆ ਜਿਹੜੇ ਅੱਜ ਕੱਲ ਤੇ ਸਭ ਤੋਂ ਵੱਡੀ ਗੱਲ ਜਿਹੜੇ ਪਿੰਡਾਂ 'ਚ ਵਰਕਰ ਹੈ ਜੇ ਕਾਂਗਰਸ ਵਾਲੇ ਲੀਡਰ ਅੱਜ ਸਾਡੇ ਲਈ ਓਡੇ ਘਟਿਆ ਓਡੇ ਬੇਈਮਾਨ ਆ ਨਾ ਇਹ ਪਿੰਡਾਂ ਵਾਲੇ ਲੀਡਰ ਵੀ ਜਿਹੜੇ ਪਿੰਡਾਂ ਵਾਲੇ ਸਰਪੰਚ ਖੜ ਪੈਂਚਾ ਇਹ ਵੀ ਓਦੇ ਬੇਈਮਾਨ ਜਿਹੜੇ ਉਸ ਪਾਰਟੀ ਨੂੰ ਵੋਟਾਂ ਪਾਉਂਦੇ ਆ ਜਿਨੇ ਸਾਡੇ ਅਕਾਲ ਤਖਤ ਸਾਹਿਬ ਨਾਲ ਮਤਥਾ ਲਾਇਆ ਤਾਂ ਅਖੀਰ ਟੈ ਟੇਰੀ ਹੋ ਗਏ ਤੇ ਦੂਜੀ ਗੱਲ ਮੇਰੇ ਮੁਸਲਮਾਨ ਭਾਈਚਾਰੇ ਵਾਲੇ ਸਾਥੀ ਬੈਠੇ ਹੋਣੇ ਭਾਈ ਸਾਹਿਬ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਉਹ ਸਾਨੂੰ ਪਤਾ ਹੈ ਸਿਰਫ ਇੱਕ ਵੋਟਾਂ ਲੈਣ ਦੇ ਟ੍ਰਿਕ ਦੇ ਕਾਰਨ ਇਹਨਾਂ ਨੇ ਬਾਬਰੀ ਮਸਜਿਦ ਨੂੰ ਵੀ ਸ਼ਹੀਦ ਕੀਤਾ ਉਸ ਤੋਂ ਬਾਅਦ ਉਸ ਤੋਂ ਬਾਅਦ ਦੋ ਸ਼ਾਹੀ ਇਮਾਮ ਸਾਹਿਬ ਜਿਵੇਂ ਸਾਡੇ ਪਿੰਡਾਂ ਦੇ ਗ੍ਰੰਥੀ ਸਿੰਘ ਹੁੰਦੇ ਆ ਗ੍ਰੰਥੀ ਸਿੰਘ ਹੁੰਦੇ ਆ ਬੇਅਦਬੀਆ ਖੁਦ ਕਰਦੇ ਆ ਤੇ ਲੜਾਇਆ ਸਾਨੂੰ ਆਪਸ ਜਾਂਦਾ ਓਵੇਂ ਸ਼ਾਹੀ ਇਮਾਮ ਸਾਹਿਬ ਇਹਨਾਂ ਦੇ ਦੋ 6 ਮਹੀਨੇ ਪਹਿਲਾਂ ਇੱਕ ਤੇ 7 ਨਾ 7 ਮਹੀਨੇ ਪਹਿਲਾਂ ਇੱਕ ਹੋਰ ਇਮਾਮ ਸਾਹਿਬ ਜਿਨ੍ਹਾਂ ਨੂੰ ਹਰਿਆਣਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕਿ ਭਾਈ ਜੇ ਤੁਸੀਂ ਇਹ ਗ੍ਰਾਮ ਦੇ ਵਿੱਚੋਂ ਪੜ ਕੇ ਮੁਸਲਮ ਜਵਾਕਾਂ ਨੂੰ ਕੋਈ ਸਿਖਾਓਗੇ ਤਾਂ ਅਸੀਂ ਤੁਹਾਨੂੰ ਜਿਉਂ ਨਹੀਂ ਦੇਣਾ ਜਿਉਂ ਨਹੀਂ ਦੇਣਾ ਤਾਈ ਤੋਂ ਬੈਣੋ ਭਰਾਵੋ ਸਾਨੂੰ ਸੋਚਣਾ ਪਊਗਾ ਕਿ ਸਾਡਾ ਲੀਡਰ ਕੌਣ ਹੈ ਸਾਡੀ ਕੌਮ ਦਾ ਜਰਨੈਲ ਕੌਣ ਹੈ ਕਿਹੜਾ ਸਾਡੇ ਕਿਹੜਾ ਬੰਦਾ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਦੀ ਇੱਕ ਹੋਰ ਗੱਲ ਦੱਸ ਦਿਆਂ ਇੱਕੋ ਇੱਕ ਲੀਡਰ ਹੈ ਸਿਮਰਨਜੀਤ ਸਿੰਘ ਮਾਨ ਜਿਨੇ ਲੋਕ ਸਭਾ ਦੇ ਵਿੱਚ 7 ਘੰਟੇ ਵੇੜ ਕੀਤੀ ਕਿ ਮੈਨੂੰ ਬੋਲਣ ਦਿਓ ਬੋਲਣ ਦਿਓ ਬੋਲਣ ਦਿਓ ਬੋਲਣ ਦਿਓ ਪਰ ਕੀ ਕਰਦਾ ਸਿੰਘ ਕੱਲਾ ਸੀ ਪਰ ਕਹਿੰਦੇ ਨਾ ਸਿੰਘ ਜਿਹੜਾ ਹੁੰਦਾ ਉਹ ਕੱਲਾ ਹੀ ਸੌ ਵਰਗਾ ਹੁੰਦਾ ਸੱਧ ਘੰਟੇ ਜਰਨੈਲ ਸਾਡਾ ਵੇਟ ਕਰੀ ਗਿਆ ਵੀ ਮੇਰੀ ਵਾਰੀ ਆਊ ਤੇ ਜਦੋਂ ਸਾਰਿਆਂ ਨੂੰ ਛੁੱਟੀ ਕਰਕੇ ਵਾਪਸ ਭੇਜਣਾ ਸੀ ਐਮਪੀ ਸਹਿਵਾਨਾ ਨੂੰ ਤਾਂ ਉਦੋਂ ਫਿਰ ਮਾਨ ਸਾਹਿਬ ਬੋਲੇ ਕਹਿੰਦੇ ਸਪੀਕਰ ਸਾਹਿਬ ਮੈਂ ਗੱਲ ਤਾਂ ਆਪਦੀ ਕਰਕੇ ਜਾਊਂਗਾ ਇਹਨਾਂ ਨੇ ਉਸ ਟਾਈਮ ਸਧੂ ਮੂਸੇਵਾਲਾ ਸਾਹਿਬ ਦੀ ਗੱਲ ਕੀਤੀ ਪਰ ਫਿਰ ਵਿੱਚ ਰੌਲਾ ਪਾਇਆ ਤੇ ਇਹਨਾਂ ਨੇ ਸਪੀਕਰ ਸਾਹਿਬ ਨੂੰ ਕੱਲ੍ਹ ਆਨੇ ਇਹ ਕਿਹਾ ਸੀ ਕਿ ਸਜਣਾ ਜਿੱਥੋਂ ਇਲੈਕਸ਼ਨ ਤੂੰ ਲੜੇਗਾ ਉਥੇ ਤੇਰੇ ਬਰੋਬਰ ਆ ਕੇ ਐਮਪੀ ਦਾ ਇਲੈਕਸ਼ਨ ਲੜੂੰਗਾ ਤੇ ਤੈਨੂੰ ਹਰਾਉਂਗਾ ਆ ਕੇ ਕੀ ਐਡਾ ਦਮ ਰੱਖ ਸਕਦਾ ਸਰਪਾਲ ਸਿੰਘ ਖਹਿਰਾ ਕੀ ਆ ਕੱਲ ਦਾ ਨੌਜਵਾਨ ਮੀਤ ਹੇਰ ਜਿਹਨੂੰ ਕੋ ਪਿੰਡ ਜਣੀ ਵੜਨ ਦਿੰਦਾ ਕੀ ਮੀਤ ਮੀਤ ਹੇਰ ਐਡਾ ਰੱਖ ਸਕਦਾ ਵੀ ਇਹ ਸਪੀਕਰ ਆ ਇਹ ਜਾ ਕੇ ਉਥੇ ਬੋਲਣਗੇ ਸਪੀਕਰਾਂ ਨੂੰ ਉਹ ਇਹ ਦਾਰ ਦੇ ਨਾਲ ਵਾਲੇ ਲੀਡਰ ਹੁਣੇ ਬੋਲ ਸਕਦੇ ਜਿਹੜੇ ਕੋਠੀਆਂ ਨੱਪੀ ਬੈਠੀਆਂ ਜਿਹੜੇ ਅੱਜ ਚਟਾ ਵਕਾ ਰਹੇ ਆ ਕਸਾਨੀ ਧਰਨਾ ਲੱਗਿਆ ਨਾ ਉੱਥੇ ਨਹੀਂ ਬੋਲਿਆ ਕਿ ਇਹਨਾਂ ਨੇ ਕਿੱਥੇ ਬੋਲਣਾ ਇਹ ਤਾਂ ਸਾਰੇ ਦੂਜੇ ਆਏ ਆ ਹਾ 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 ਕਰਨ ਵਾਲੇ ਇਹ ਸਾਰੇ ਤਾੜੀਆਂ ਮਾਰਨ ਵਾਲੇ ਆ ਭੰਡਾ ਤੋਂ ਵੀ বাজਜੋ ਤੇ ਆ ਜਿਹੜਾ ਦਿੱਲੀੋਂ ਇਹਨਾਂ ਦੇ ਪਾਪੇ ਦਾ ਫੋਨ ਹੋ ਕੇ ਸੁਖਬਾਲ ਖੇਰਾ ਭੇਜਿਆ ਇਹਨਾਂ ਤੋਂ ਵੀ বাজਜੋ ਤੇ ਤੀਜੀ ਮੈਨੂੰ ਲੱਗਦਾ ਕੋਈ ਕਿਸੇ ਦੀ ਹਵਾ ਹੈ ਨਹੀਂ ਤੇ ਜੇ ਸਭ ਤੋਂ ਪਹਿਲੇ ਨੰਬਰ ਤੇ ਤੇ ਹੈਗਾ ਸਰਦਾਰ ਸਿਮਰਨਜੀਤ ਸਿੰਘ ਮਾਣ ਬੋਲੇ ਜੋ ਨਹਾ ਹਾਲਾ ਕਾਲੇ ਤਾਂ ਸਤਕਾਰਯੋਗ ਸਾਥੀਓ ਆਸ ਕਰਦਾ ਕਿ ਤੁਹਾਨੂੰ ਮੇਰੀਆਂ ਗੱਲਾਂ ਜੇ ਮੈਂ 50 ਕੀਤੀਆਂ ਤਾਂ ਵਿੱਚੋਂ ਕੋ ਅੱਧੀ ਪਾਉਣੀ ਸਮਝ ਆ ਗਈ ਹੋਊਗੀ ਜੇ ਸਮਝ ਆਈ ਹੋਈ ਤਾਂ ਜਕਾਰਾ ਜ਼ਰੂਰ ਛੱਡਿਆ ਜੇ ਆਪਾਂ ਜਕਾਰੇ ਲਾਵਾਂਗੇ ਬੋਲੇ ਇਸਨਹਾ ਅੱਲਾਹੂ ਅਕਬਰ ਹੱਥ ਖੜੇ ਕਰਕੇ ਲਾਓ ਜਕਾਰੇ ਐਂ ਲੱਗਦਾ ਵੀ ਜਿਵੇਂ ਆਪਾਂ ਤਾਂ ਸੁੱਤੇ ਪੀਦੇ ਫਰਿੱਜ 'ਚ ਹੀ ਲੱਗੇ ਪਏ ਆ ਕਰੰਟ ਚਾਓ ਕਰੰਟ ਬੋਲੇ ਇਸਨਹਾ ਅੱਲਾਹੂ ਅਕਬਰ ਬੋਲੇ निहाल बोले सो निहाल वाहगुरु जी का खालसा वाह जी की फतेह